बोलिए बांके बिहारी लाल की जोर से लगाओ जयकारा।
जय।
बोलो बांके बिहारी लाल की श्री राधा रमण लाल की श्री राधा वल्लभ लाल की जय जय श्री राधे।
जय। जय हो। जय हो।
वो तेल फूल बन गया। एक बार जहर का प्याला अपनी पत्नी के हाथ में देकर के बोला, अगर तू पातिव्रत धर्म का पालन करने वाली है तो अपने बेटे को जहर पिला दे। कयाधु के तो हाथ पैर फूल गए कि मैं क्या करूं, उधर पति की बात मानूं कि बेटे को देखूं। प्रेम से कहो श्री राधे। रक्षा भगवान कर रहे हैं, उसका कोई बाल बांका करने वाला दुनिया में नहीं है। अपनी बहन होलिका को बैठाया था, प्रहलाद जी को बैठा दिया था जलती हुई अग्नि में।
गोविंद बोलो हरि गोपाल बोलो, गोविंद बोलो, राधा हरि गोविंद बोलो, राधा हरि गोविंद बोलो, गोविंद बोलो, गोविंद बोलो, हरि गोपाल बोलो।
तालियों से आप दोनों ताली बजाएं। कितना भक्तों से यहाँ प्रेम हो रहा है, कथा सुन रहे हैं, आपका शहर बहुत प्यारा है, खूब बनाओ। प्रेम से कहो श्री राधे।
ओए, टीका लगा ले।
को ऐसे ऐसे कर रहा था, बेटा बताओ, मैं कौन से भगवान अच्छे लगते हैं?
ये ले लगा, टीका लगवा दे।
कर दिया मुझे क्रोध में भर गया है, मुझे दिखा। प्रहलाद जी ने कहा, पिताजी ये पूछो कहाँ नहीं है मेरे नारायण, वो तो सब जगह है। बोला, इसमें है तेरा नारायण? इसमें है? प्रहलाद जी के हिरण्यकश्यप बोला, चिंता मत कर, आज पहले इस खंभे को तोड़ दिया, इस खंभे के साथ तेरे विश्वास को तोड़ दिया, और उसके बाद आज तुझे जिंदा रहने ही नहीं। हिरण्यकश्यप ने अपनी मुष्टि को ऐसे कस दिया और ऐसे कसने के बाद गया खंभे ना पशु, आज नरसिंह बन करके आया हूं, मुख सिंह का है। और तूने वरदान मांगा था, ना अस्त्र से ना शस्त्र से, देख आज लंबे लंबे नाखून लेकर के आया हूं। तूने वरदान मांगा था 12 महीने में कभी ना मरूं, 13वां महीना चल रहा था। बोलिए पुरुषोत्तम मास की।
ਹਰ ਸਾਲ ਹੀ ਮਨਾਉਂਦੇ ਜੀ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਸੰਜੀਵ ਸਹਿਗਲ ਹੈ ਜੀ, ਆਕਾਸ਼ ਐਵਨਿਊ ਦਾ ਵਾਸੀ ਹਾਂ, ਫਤਿਹਗੜ੍ਹ ਚੂੜੀਆਂ ਰੋਡ ਤੇ।
ਹਾਂਜੀ ਸੰਜੀਵ ਜੀ, ਗੁਰੂ ਮਹਾਰਾਜ ਜੀ ਦਾ ਅੱਜ ਕਾਰਜ ਕਰਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਠਾਕੁਰ ਜੀ ਦੀ ਜੀ ਸ਼੍ਰੀਮਦ ਭਗਵਤ ਪੁਰਾਣ ਦੀ ਕਥਾ ਹੈ, ਹਰ ਸਾਲ ਕਰਵਾਈ ਦੀ ਹੈ। ਇਹ ਮੇਰੇ ਕੋਈ ਅਸੀਂ ਇਕੱਲੇ ਨਹੀਂ ਕਰਾਉਂਦੇ, ਇਹ ਸਾਡੇ ਸਾਰੇ ਸਹਿਯੋਗੀ ਹੈ। ਪੰਜ ਛੇ ਜਿਹਨੇ ਅਸੀਂ ਮੈਂਬਰ ਰਲ ਕੇ ਕਰਵਾਈ ਦੀ ਹੈ ਤੇ ਨਾਲ ਸਭ ਤੋਂ ਪਹਿਲੇ ਤਾਂ ਪ੍ਰਭੂ ਦਾ ਸਹਿਯੋਗ ਹੁੰਦਾ ਹੈ, ਫਿਰ ਬਾਕੀ ਪਬਲਿਕ ਦਾ ਸਹਿਯੋਗ ਹੁੰਦਾ ਹੈ ਤੇ ਜਿਹੜਾ ਸਹਿਯੋਗ ਘਟਦਾ ਹੈ, ਉਹ ਬਾਕੀ ਮੀਡੀਆ ਵਾਲੇ ਆ ਕੇ ਪੂਰਾ ਕਰ ਦਿੰਦੇ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਇੱਥੇ ਆਉਂਦੇ ਆ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਵਾਸਤੇ।
ਸਰ, ਕਿੰਨੇ ਵਜੇ ਕਾਰਜਕ੍ਰਮ ਸ਼ੁਰੂ ਹੁੰਦਾ ਹੈ ਤੇ ਕਿੰਨੇ ਵਜੇ ਤੱਕ ਜਿਹੜੀ ਸਮਾਪਤ ਰਸਮ ਹੁੰਦੀ ਜੇ ਜਾਂ ਕੌਣ ਕੌਣ ਮੈਂਬਰ ਅੱਜ ਆਏ ਤੁਹਾਡੇ ਸ਼ਾਮਲ ਹੋਏ?
ਦੇਖੋ ਜੀ, ਇਹ ਪ੍ਰੋਗਰਾਮ ਜੀ ਇਹ 7 ਦਿਨ ਪ੍ਰੋਗਰਾਮ ਚੱਲਦਾ ਹੈ। ਅੱਜ ਚੌਥਾ ਦਿਨ ਹੈ, ਜਿਹਨੂੰ ਅਸੀਂ ਆਨੰਦ ਉਤਸਵ ਕਹੀਦਾ। ਤੇ ਇਹ ਰੋਜ਼ 4 ਤੋਂ 7 ਦੀ ਇਹਦੀ ਟਾਈਮਿੰਗ ਹੈ। 4 ਤੋਂ 7 ਦੀ ਟਾਈਮਿੰਗ ਹੈ, ਬਟ ਕਲੀਅਰ ਹੁੰਦੇ ਹੁੰਦੇ 8 ਵੱਜ ਜਾਂਦੇ ਆ ਜੀ। ਅੱਜ ਇੱਥੇ Mayor ਸਾਹਿਬ ਆਏ ਸੀ ਤੇ ਸ਼ੀਤਲ ਜੁਨੇਜਾ ਜੀ, ਟ੍ਰੇਡ ਕਮਿਸ਼ਨ ਦੇ, GST commission ਦੇ ਜਿਹੜੇ ਮੈਂਬਰ ਆ, ਉਹ ਆਏ ਸੀ। ਕੱਲ ਕੁੰਵਰ ਸਾਹਿਬ ਆਏ ਸੀ, MLA Kunwar Vijay Pratap north. ਸੋ ਦੇਖੋ, ਇਹ ਧਰਮ ਦਾ ਕੰਮ ਹੈ, ਇੱਥੇ ਕੋਈ ਵੀ ਆ ਸਕਦਾ। ਇਹ ਕੋਈ ਅਸੀਂ ਨਿਮੰਤਰਣ ਪੱਤਰ ਨਹੀਂ ਕਿਸੇ ਨੂੰ ਦਿੰਦੇ। ਜਿਨ੍ਹਾਂ ਦੀ ਜੋ ਆਪਣੀ ਸ਼ਰਧਾ, ਉਸ ਅਨੁਸਾਰ ਉਹ ਆਉਂਦੇ ਆ ਤੇ ਠਾਕੁਰ ਜੀ ਦੀ ਬਲੇਸਿੰਗਸ ਪਾਉਂਦੇ ਆ। ਇਹ ਕਥਾ ਕਰਾਉਣ ਦੇ ਵਿੱਚ ਸਾਡਾ ਮਕਸਦ ਕੀ ਹੈ? ਇਹ ਮੇਰੇ ਵਿਕਾਸ ਸੇਠ ਜੀ ਹੈ, ਅਜੇ ਤ੍ਰੇਨ ਜੀ ਹੈ, ਉਹ ਰਜੀਵ ਸਹਿਗਲ ਜੀ ਹੈ, ਸਾਰੇ ਸਾਡੇ ਮੈਂਬਰ ਹੀ ਹੈ। ਮੈਸੇਜ ਆਵੇ ਕਿ ਲੋਕੀ ਆਪਣੇ ਜਿਹੜੀ ਸਾਡਾ ਕਲਚਰ ਹੈ, ਹਿੰਦੂ ਕਲਚਰ ਜਿਹੜਾ ਹੈ, ਉਹ ਸਨਾਤਨ ਧਰਮ, ਉਹਦੇ ਨਾਲ ਜੁੜੇ ਰਹਿਣ। ਖਾਸ ਤੌਰ ਤੇ ਤੁਸੀਂ ਇੱਕ ਚੀਜ਼ ਨੋਟ ਕਰੋ, ਬਾਹਰ ਯੂਥ ਚ ਵੀ ਕਿੰਨੇ ਲੋਕ ਆਏ ਹੈ, ਲੇਡੀਜ਼ ਵੀ ਹੈ, ਲੜਕੇ ਵੀ ਹੈ, ਲੜਕੀਆਂ ਵੀ ਹੈ, ਲੇਡੀਜ਼ ਜੈਂਟਸ ਸਭ ਹੈ। ਇਹਦੇ 'ਚ ਮੇਰਾ ਇੱਕ ਮੋਟਿਵ ਹੋਰ ਹੈਗਾ ਕਿ ਜਿਹੜਾ ਅੱਜ ਕੱਲ੍ਹ ਦਾ ਯੂਥ ਨਸ਼ੇ ਵੱਲ ਭੱਜਦਾ ਹੈ ਜਾਂ ਭੈੜੇ ਕਰਮਾਂ ਵੱਲ ਭੱਜਦਾ ਹੈ, ਕਿ ਥੋੜਾ ਜਿਹਾ, ਬਹੁਤਾ ਤਾਂ ਨਹੀਂ, ਚਲੋ ਅਸੀਂ ਜਿੰਨਾ ਕੋਸ਼ਿਸ਼ ਕਰ ਸਕਦੇ ਹਾਂ, ਉਹਨਾਂ ਨੂੰ ਇੱਕ ਅੱਛਾ ਮੈਸੇਜ ਆਵੇ ਕਿ 7 ਦਿਨ ਕਥਾ ਚੱਲੇਗੀ। ਭਾਵੇਂ ਪਹਿਲੇ ਉਹ ਕਹਿਣਗੇ ਕੀ ਹੈ ਜੀ, ਕੀ ਹੈ, ਲੇਕਿਨ ਠਾਕੁਰ ਜੀ ਦੀ ਇੰਨੀ ਕਿਰਪਾ, ਮੈਂ ਦਾਅਵੇ ਨਾਲ ਕਹਿ ਸਕਦਾ, ਐਟ ਲੀਸਟ ਚਾਹੇ ਉਹ 5 ਮਿੰਟ ਵਾਸਤੇ ਆਣ, ਇੱਕ ਦਿਨ ਪਹੁੰਚ ਹੀ ਜਾਂਦੇ ਆ ਇੱਥੇ। ਤੇ ਜਿਹੜਾ ਇੱਕ ਵਾਰੀ ਪਹੁੰਚ ਗਿਆ ਨਾ, ਉਹਨੂੰ ਪਤਾ ਲੱਗ ਜਾਂਦਾ ਇੱਥੇ ਕੀ ਹੈ ਔਰ ਅਗਲੇ ਸਾਲ ਉਹ ਇੰਤਜ਼ਾਰ ਜ਼ਰੂਰ ਕਰਦਾ ਜੀ। ਇਹ ਠਾਕੁਰ ਜੀ ਦੀ ਕਿਰਪਾ ਨਾਲ ਪੰਜਵੀਂ ਸਾਲਾਨਾ ਸ਼੍ਰੀਮਦ ਭਗਵਤ ਪੁਰਾਣ ਦੀ ਕਥਾ ਹੋਈ ਜੇ। ਕਰਾਂਦੇ ਉਹੀ ਹੈ, ਮੈਂ ਕਹਾਂ ਮੈਂ ਕਰਾਨਾ, ਇਹ ਕਰਾਂਦੇ, ਕੋਈ ਨਹੀਂ ਕਰਾਂਦਾ। ਕਰਾਉਣ ਵਾਲੇ ਠਾਕੁਰ ਜੀ ਹੈ, ਬਸ ਉਹਨਾਂ ਦੀ ਹੀ ਕਿਰਪਾ ਹੈ, ਉਹ ਕਿਰਪਾ ਕਰੀ ਜਾ ਰਹੇ ਆ ਤੇ ਕਥਾ ਹੋਈ ਜਾ ਰਹੀ ਬਸ। ਠੀਕ।
ਮੇਰਾ ਨਾਮ ਅਜੇ ਤ੍ਰੇਹਨ ਹੈ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਗਲੀ ਦੇ ਵਿੱਚ ਮਹਾਭਾਗਵਤ ਪੁਰਾਣ ਦੀ ਕਥਾ ਚੱਲ ਰਹੀ ਹੈ ਔਰ 5 ਸਾਲਾ, ਇਹ ਪੰਜਵਾਂ ਸਾਲ ਹੈ ਲਗਾਤਾਰ ਕੰਟੀਨਿਊਏਸ਼ਨ ਦੇ ਵਿੱਚ, ਜਦੋਂ ਕਿ ਅਸੀਂ ਸਾਰੇ ਇਲਾਕਾ ਨਿਵਾਸੀ, ਆਪਣੇ ਗਲੀ ਵਾਲੇ ਨਿਵਾਸੀ ਰਲ ਮਿਲ ਕੇ ਇਸ ਕਥਾ ਦਾ ਆਯੋਜਨ ਕਰ ਰਹੇ ਹਾਂ। ਇਸ ਕਥਾ ਨੂੰ ਕਹਿਣ ਵਾਸਤੇ ਜਿਹੜੇ ਕਥਾਵਾਚਕ ਨੇ ਸ਼੍ਰੀ ਵਿਯੋਮ ਸ਼ਾਸਤਰੀ ਜੀ, ਉਹ ਮੁਰਾਦਾਬਾਦ ਤੋਂ ਆਏ ਨੇ। ਬਹੁਤ ਹੀ ਅੱਛੀ ਔਰ ਆਨੰਦਦਾਇਕ ਠਾਕੁਰ ਜੀ ਦਾ ਚਿੱਤਰਣ ਉਹ ਦੇ ਰਹੇ ਨੇ ਇਸ ਕਥਾ ਦੇ ਮਾਧਿਅਮ ਦੇ ਥਰੂ। ਇਹਦਾ ਮਕਸਦ ਇਹੋ ਹੀ ਹੈ ਕਿ ਕਥਾਵਾਂ ਵਗੈਰਾ ਭਗਵਦ ਗੀਤਾ ਕਰਨ ਦਾ, ਕਿ ਸਾਡੇ ਅੱਜ ਕੱਲ੍ਹ ਦੀ ਜੋ ਜਨਰੇਸ਼ਨ ਹੈ, ਜਿਹੜੀ ਕਿ ਇਸ ਪ੍ਰਭੂ ਦੇ ਨਾਮ ਤੋਂ ਵਿਮੁਖ ਹੋ ਚੁੱਕੀ ਹੈ, ਉਹਨਾਂ ਨੂੰ ਨਾਲ ਜੋੜਿਆ ਜਾਵੇ, ਉਹਨਾਂ ਨੂੰ ਪਤਾ ਲੱਗੇ ਸਾਡੀ ਸੰਸਕ੍ਰਿਤੀ ਕੀ ਹੈ, ਸਾਡਾ ਕਲਚਰ ਕੀ ਹੈ, ਕਿਉਂ ਅਸੀਂ ਵੈਸਟਰਨਾਈਜੇਸ਼ਨ ਦੇ ਪਿੱਛੇ ਭੱਜੀ ਜਾ ਰਹੇ ਹਾਂ। ਉਸ ਚੀਜ਼ ਨੂੰ ਇਕੱਠਾ ਕਰਨ ਵਾਸਤੇ ਹੀ ਇਹੋ ਜਿਹੀ ਜਿਹੜੀਆਂ ਭਗਵਦ ਗੀਤਾ ਦੀ ਕਥਾ ਦਾ ਆਯੋਜਨ ਜਿਹੜਾ ਹੈਗਾ ਵਾ, ਟਾਈਮ ਟੂ ਟਾਈਮ ਤੇ ਕੀਤਾ ਜਾਂਦਾ ਹੈ। ਸਾਡਾ ਤਾਂ ਇੱਕ ਇਹੋ ਹੀ ਮਕਸਦ ਹੈ ਸਾਰੇ ਸਾਥੀਆਂ ਦਾ ਕਿ ਅਸੀਂ ਅੱਗੇ ਵੀ ਪਰਮਾਤਮਾ ਠਾਕੁਰ ਜੀ ਕਿਰਪਾ ਕਰੇ ਕਿ ਇਹਨੂੰ ਅਸੀਂ ਕੰਟੀਨਿਊ ਰੱਖ ਸਕੀਏ ਹਰ ਸਾਲ ਦੇ ਵਿੱਚ, ਔਰ ਤਾਂ ਕਿ ਇੱਕ ਮੈਸੇਜ ਆਵੇ ਸਾਰੀ ਪੂਰੀ ਜਨਤਾ ਨੂੰ, ਪੂਰੇ ਅੰਮ੍ਰਿਤਸਰ ਵਾਸੀਆਂ ਨੂੰ ਕਿ ਹਾਂ, ਇਹਦਾ ਮਕਸਦ ਇਹ ਹੈ ਕਿ ਸਨਾਤਨ ਧਰਮ ਨਾਲ ਅਸੀਂ ਜੁੜੀਏ। ਜਿਹੜੇ ਸਾਡੇ ਸ਼ਾਸਤਰ ਸਾਨੂੰ ਕੀ ਸਿੱਖਿਆ ਦਿੰਦੇ ਨੇ, ਐਕਚੁਅਲ ਉਹਦੇ ਤੋਂ ਅਸੀਂ ਜਿਹੜੇ ਅਲੱਗ ਹੋਏ ਦੇ ਹਾਂ, ਉਹ ਇਸ ਕਥਾ ਵਿੱਚ ਬੈਠ ਕੇ ਸੁਣਨ ਨੂੰ ਮਿਲਦਾ ਹੈ। ਔਰ ਲੋਕੀ ਤੁਸੀਂ ਦੇਖ ਹੀ ਪਾ ਰਹੇ ਹੋ, ਆਨੰਦ ਵਿਭੋਰ ਹੋ ਰਹੇ ਨੇ, ਪੂਰੇ ਨੱਚ ਰਹੇ ਨੇ, ਗਾ ਰਹੇ ਨੇ, ਟੱਪ ਰਹੇ ਨੇ, ਕਿਸੇ ਨੂੰ ਕੋਈ ਚੀਜ਼ ਦੀ ਫਿਕਰ ਨਹੀਂ ਹੈ। ਔਰ ਉਸੇ ਦੇ ਕੜੀ ਦੇ ਵਿੱਚ ਹੀ ਉਹ ਜਿਹੜੇ ਕਿ ਇੱਥੋਂ ਦੇ Mayor ਸਾਹਿਬ ਹੈ, ਉਹਨਾਂ ਦਾ ਵੀ ਇੱਥੇ ਆਉਣਾ ਹੋਇਆ, ਸਾਡੇ ਕੌਂਸਲਰ ਸਾਹਿਬ ਦਾ ਆਉਣਾ ਹੋਇਆ, ਸਾਡੇ ਕੁੰਵਰ ਵਿਜੇ ਪ੍ਰਤਾਪ ਜੀ ਜਿਹੜੇ ਐਮਐਲਏ ਹੈਗੇ ਨੇ, ਉਹਨਾਂ ਦਾ ਆਉਣਾ ਹੋਇਆ। ਮੈਂ ਜ਼ਰੂਰ ਕਹਿਣਾ ਚਾਹਾਂਗਾ, ਕੁੰਵਰ ਵਿਜੇ ਪ੍ਰਤਾਪ ਜੀ ਨੇ ਜਦੋਂ ਅਸੀਂ ਕਥਾ ਦਾ ਪ੍ਰਾਰੰਭ ਕੀਤਾ ਸੀਗਾ ਪਹਿਲੇ ਦਿਨ ਹੀ, ਉਦੋਂ ਕਲਸ਼ ਯਾਤਰਾ 'ਚ ਉਹਨਾਂ ਨੇ ਹਿੱਸਾ ਲਿੱਤਾ ਔਰ ਪੂਰਾ ਟਾਈਮ ਜਿੱਥੇ ਜਿੱਥੇ ਸਾਡੀ ਕਲਸ਼ ਯਾਤਰਾ ਗਈ, ਸਾਡੀ ਪੂਰੀ ਕਾਲੋਨੀ ਦੇ ਵਿੱਚ ਉਹਨਾਂ ਨੇ ਮਹਾਭਾਗਵਤ ਪੁਰਾਣ ਨੂੰ ਆਪਣੇ ਮਸਤਕ ਤੇ ਸਿਰ ਤੇ ਰੱਖ ਕੇ ਇਹਨੂੰ ਜਿਹੜਾ ਹੈਗਾ ਵਾ ਯਾਤਰਾ ਨੂੰ ਅੱਗੇ ਚਲਾਇਆ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਾਰਿਆਂ ਨੂੰ। ਔਰ ਕੱਲ੍ਹ ਵੀ ਉਹ ਦਰਸ਼ਨ ਦੇਣਗੇ ਇੱਥੇ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਲੀਡਰ ਸਾਹਿਬਾਨ ਵੀ ਹੈ, ਸਾਡੇ ਇਸ ਕਲਚਰ ਦੇ ਨਾਲ ਜੁੜੇ ਰਹਿਣ, ਸਨਾਤਨ ਧਰਮ ਦੇ ਨਾਲ, ਤਾਂ ਕਿ ਇਹ ਸੰਦੇਸ਼ ਸਾਰਿਆਂ ਨੂੰ ਜਾਵੇ। ਔਰ ਤੁਹਾਡਾ ਨਿਊਜ਼ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਜਿਵੇਂ ਤੁਹਾਡੇ ਹੀ ਥਰੂ ਇਹ ਸਾਡਾ ਜਿਹੜਾ ਮੈਸੇਜ ਹੈ ਅੱਗੇ ਬਹੁਤ ਸਾਰੀ ਜਨਤਾ ਨੂੰ ਜਾਏਗਾ, ਵਿਭਿੰਨ ਚੈਨਲਾਂ ਦੇ ਥਰੂ ਇਹਦਾ ਪ੍ਰਕਾਸ਼ਨ ਹੋਏਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, thank you.